ਸਿਰਫ ਸਾਨੂੰ ਤੇਰਾਂ ਮਿੰਟ ਜਿੱਤਾ ਤੇਰਾਂ ਤਰੀਕ ਦਿੰਦੇ ਆ ਨਾ, ਸਾਨੂੰ ਤੇਰਾਂ ਮਿੰਟ ਹੀ ਦੇ ਦੇਣ।
ਹੂੰ
ਸਾਡੇ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਇਖਤਿਆਰੀ ਹੈ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਇੰਨੇ ਆਣ ਕੇ ਬੰਨ ਮਾਰ ਜਾਣ।
ਹੂੰ ਹਾਂ ਹਾਂ
हिंदी भी बोल रहे हैं, अंग्रेजी भी जानते हैं। जो ये भगवंता है ये बन गया है, क्यों?
ਹਾਂ
हमने सोचा था कि ये बदलेंगे, पर बदलेंगे नहीं, इन्हें ਸਾਡੇ को बदल दिया।
ਹਾਂ ਹਾਂ
ਇਹਨੇ ਸਾਡੇ को बदल ਕੇ ਸਾਡੇ ਜਿਹੜਾ ਸਿਰ ਉੱਚਾ ਸੀ ਨਾ, ਨੀਵਾਂ ਕਰ ਦਿਆ ਇਹ ਖੱਟੜ ਸਰਕਾਰ ਕੇ ਸਾਹਮਣੇ।
ਹਾਂ
ਸਾਡੇ ਕੋ ਇਹੋ ਜਿਹੇ ਸਾਧਨ ਅਸੀਂ ਖੜੇ ਕੀਤੇ ਆ, ਅਸੀਂ ਬੰਬ ਨਹੀਂ ਚਲਾਉਣੇ ਉਹਨਾਂ ਦੇ, ਸਿਰਫ ਜਨਰਲ ਨੌਲੇਜ ਵਰਤਣੀ।
ਹਾਂ ਹਾਂ
ਉਹ ਜਦੋਂ ਪਤੰਗ ਨਾ ਵਰਲਡ ਦੇ ਵਿੱਚ ਪਤਾ ਲੱਗ ਗਿਆ, ਉਹ ਜੱਟਾਂ ਨੇ ਪੰਜਾਹ ਰੁਪਈਆ ਪਤੰਗ ਨਾ ਉਹਨਾਂ ਦਾ ਆ,
ਇੱਕ ਪੰਜਾਂ ਲੱਖਾਂ ਦਾ ਸੱਟ ਲਿਆ ਥੱਲੇ।
ਹਾਂ
ਉਹਨਾਂ ਨੂੰ ਸ਼ਰਮ ਨਾ ਆਈ ਉਹਨਾਂ ਨੂੰ, ਉਦੋਂ ਦਾ ਹੁਣ ਕਿਉਂ ਨਹੀਂ ਚੜਾਉਂਦੇ?
ਬਸ।
ਇੱਕ ਗੱਲ ਆ ਵੀ ਜਦੋਂ ਸਾਡੇ ਫੌਜੀ ਸ਼ਹੀਦ ਵੀਰ ਹੁੰਦੇ ਆ, ਅ, ਸ਼ਹੀਦ ਹੁੰ- ਅ, ਬਾ- ਬਾਰਡਰਾਂ ਤੇ ਜਦੋਂ ਪਹਿਰਾ ਦਿੰਦੇ ਆ, ਉਹ ਜੰਗਾਂ ਜਿੱਤਦੇ ਆ, ਉਦੋਂ ਉਹ ਕੇਸਰੀ ਝੰਡੇ ਲਾ ਲੈਂਦੇ ਤੇ ਉਦੋਂ ਕਹਿ ਦਿੰਦੇ ਵੀ ਸਿੱਖ ਬੜੇ ਵਧੀਆ ਵਾ, ਬਹੁਤ ਵਧੀਆ, ਬਹਾਦਰਾਂ ਦੀ ਕੌਮ।
ਬਹਾਦਰਾਂ ਦੀ ਕੌਮ ਕਿਹਾ ਜਾਂਦਾ ਉਹਦਾ।
ਤੇ ਜਦੋਂ ਸਿੱਖ ਆਪਣਾ ਹੱਕ ਮੰਗਣ ਵਾਸਤੇ ਇਹਨਾਂ ਬਾਰਡਰਾਂ ਤੇ ਆਉਂਦੇ ਆ, ਦੇਸ਼ ਦੇ ਬਾਰਡਰਾਂ ਤੇ ਆਉਂਦੇ ਆ, ਆਪਣੇ ਬਾਰਡਰਾਂ ਤੇ ਆਉਂਦੇ ਆ, ਉਦੋਂ ਕਹਿੰਦੇ ਵੀ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ ਜੀ।
ਹਾਂ ਹਾਂ
ਮੇਰੀ ਹਾਂ
ਇਹ ਤਾਂ ਹੈਲੀਕਾਪਟਰ ਸੁੱਟਣ ਵਾਲੀ ਕੌਮ ਹੈ ਤੇ ਇਹਨਾਂ ਦਾ ਡਰੋਨ ਹੀ ਨਿੱਕਾ ਜਿਹਾ, ਇਹ ਤੇ ਚਿੜੀ ਹੀ ਇਹਨਾਂ ਦੀ।
ਇਹ ਕੁਝ ਨਹੀਂ।
ਹਾਂ
ਆਪਾਂ ਤੇ ਬਾਬਾ ਜੀ ਹੈਲੀਕਾਪਟਰ ਸੁੱਟੇ ਇਹਨਾਂ ਦੇ ਸੰਮਾਂ ਦੇ ਵਿੱਚ।
ਸਿਰਫ ਸਾਨੂੰ ਤੇਰਾਂ ਮਿੰਟ ਜਿੱਤਾ ਤੇਰਾਂ ਤਰੀਕ ਦਿੰਦੇ ਆ ਨਾ, ਸਾਨੂੰ ਤੇਰਾਂ ਮਿੰਟ ਹੀ ਦੇ ਦੇਣ।
ਤੇਰਾਂ ਮਿੰਟਾਂ 'ਚ ਕੀ ਕਰੋਗੇ ਜੀ ਤੁਸੀਂ?
ਇਹ ਉਹ ਆਪੇ ਬਾਬਾ ਦੀਪ ਸਿੰਘ ਦਾ ਖੰਡਾ ਹੀ ਚੱਲੇਗਾ। ਇਹ ਐਡੀ ਐਡੀ ਪਾਵਰ ਆ ਟਰੈਕਟਰਾਂ ਕੋ, ਜੋ ਸਾਡੇ ਨਾਲ ਪਿਛਲੀ ਵਾਰੀ ਇਹਨਾਂ ਕੀਤਾ ਸੀ
ਹਾਂ ਹਾਂ
ਪਹਿਲਾਂ ਖਿੱਚ ਕੇ
ਨਾ,
ਹਾਂ।
ਅਸੀਂ ਕਰਤੇ ਹੀ ਬ-
ਪੂਰੀ ਫੁੱਲ ਤਿਆਰੀ, ਫੁੱਲ ਤਿਆਰੀ। ਪਰ
ਬਾਪੂ ਜੀ, ਉਧਰ ਫੌਜ ਲੱਗੀ ਹੋਈ ਆ, ਪੈਰਾਮਿਲਟਰੀ ਫੋਰਸ, ਉਹਨਾਂ ਕੋਲ ਤਾਂ ਹਥਿਆਰ ਵੀ ਆ, ਬੰਬ ਵੀ ਆ, ਔਰ
ਹਾਂ ਹਾਂ
ਜੋ ਮਰਜ਼ੀ ਹੋਵੇ ਜੀ, ਭਾਵੇਂ ਭਾਵੇਂ
ਆਪਣੇ ਸਰੀਰ ਬਚਾਉਣ ਵਾਸਤੇ ਉਹਨਾਂ ਕੋਲ ਕੱਪੜੇ
ਨਾ ਨਾ
ਏ ਕੇ ਸੰਤਾਲੀ ਚਲਾ ਦੇਣ, ਏ ਕੇ
ਵੀ ਆ।
ਸਾਡੇ ਸੰਤਾਲੀ ਵੀ ਚਲਾ ਦੇਣ।
ਸੰਤਾਲੀ ਚਲਾਣ ਸਾਡੇ ਤੇ।
ਹਾਂ ਹਾਂ ਹਾਂ
ਮੇਰੀ ਗੱਲ ਸੁਣੋ, ਜੋ ਅਸੀਂ ਆਪਣਾ ਇੱਧਰ ਅਰੇਂਜਮੈਂਟ ਕਰਕੇ ਤੁਰੇ ਹਾਂ ਨਾ, ਸਾਡੇ ਕੋਲ ਇਹੋ ਜਿਹੇ ਸਾਧਨ ਅਸੀਂ ਖੜੇ ਕੀਤੇ ਆ, ਅਸੀਂ ਬੰਬ ਨਹੀਂ ਚਲਾਉਣੇ ਉਹਨਾਂ ਦੇ, ਸਿਰਫ ਜਨਰਲ ਨੌਲੇਜ ਵਰਤਣੀ।
ਹਾਂ ਹਾਂ ਹਾਂ। ਜਨਰਲ ਨੌਲੇਜ ਉਹ ਕਿਵੇਂ ਜੀ?
ਹਾਂ, ਉਹ ਕਿਵੇਂ ਜੋ ਸਾਡੀਆਂ ਟਰਾਲੀਆਂ ਚ ਅਸੀਂ ਲਿਆਏ ਆ ਨਾ, ਅਸੀਂ ਉਹਨਾਂ ਦੇ ਬਰੂਦ ਨਹੀਂ ਸੁੱਟਣਾ ਤੇ ਨਾ ਹੀ ਉਹਨਾਂ ਦੇ ਚੱਲਣ ਦੇਣਾ।
ਹਾਂ ਹਾਂ ਹਾਂ
ਟਰਾਲੀਆਂ ਤੂੜੀਆਂ ਦੀਆਂ ਭਰੀਆਂ ਖਲੋਤੀਆਂ ਨੇ, ਵਿੱਚ ਲਾਲ ਮਿਰਚਾਂ ਭਰੀਆਂ ਨੇ, ਥੱਲੇ ਰੱਖ ਕੇ ਆ ਜਿੰਨਾ ਗੰਦ ਕੁੱਡਾ ਨਾ ਉੱਥੇ ਸੁੱਟਾਂਗੇ, ਉਹਦੇ ਉੱਤੇ ਸੁੱਟਾਂਗੇ ਮਿਰਚਾਂ, ਉਹਦੇ ਉੱਤੇ ਸੁੱਟਾਂਗੇ ਤੂੜੀ, ਉਹਦੇ ਉੱਤੇ ਸੁੱਟਾਂਗੇ ਪਰਾਲੀ।
ਹਾਂ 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 ਹਾਂ
ਹਵਾ ਨਾ ਰੱਬ ਕਰਕੇ ਆਨੂੰ ਹੋਵੇ,
ਹਾਂ
ਨਹੀਂ, ਅ-
ਹਵਾ ਵੇ ਉਹਨੂੰ।
ਹਾਂ ਹਾਂ
ਹਵਾ ਵੀ ਬਣ ਗਿਆ ਪ੍ਰੈਸ਼ਰ ਟਰੈਕਟਰ ਨਾਲ, ਟਰੈਕਟਰ ਨਾਲ ਪ੍ਰੈਸ਼ਰ ਵੀ ਬਣ ਗਿਆ ਸੀ।
ਸਾਡੇ ਕੋਲ ਇਹੋ ਜਿਹੇ ਆ, ਉਹ ਵੀ ਲਿਆਂਦੇ ਆ, ਉਹ ਸਾਰਾ ਭੇਜ ਨਹੀਂ ਦੇਣਾ ਚਾਹੀਦਾ।
ਹਾਂ
ਚਲੋ ਹੁਣ ਠੀਕ ਆ।
ਭਲਵਾਨ ਸਾਰੇ ਗੁਣ ਦਾ ਨਹੀਂ ਦਿੰਦੇ, ਇੱਕ ਅੱਧਾ ਗੁਣ ਆਪਣੇ ਕੋਲ ਰੱਖਦੇ, ਸਾਰੇ ਦਾ ਨਹੀਂ ਦਿੰਦੇ ਹੁੰਦੇ।
ਸਾਰੇ ਦੇ ਦੇ
ਹਾਂ, ਇਹ ਜੱਗ ਜ਼ਾਹਰ ਨਹੀਂ ਕਰਨੇ ਸਾਰੇ ਗੁਣ, ਹਨਾ?
ਹਾਂਜੀ
ਸਾਰੀਆਂ ਗੱਲਾਂ ਜੱਗ ਜ਼ਾਹਰ ਨਹੀਂ ਕਰਨੀਆਂ ਤੁਸੀਂ।
ਹਾਂ, ਸਾਰੀਆਂ ਗੱਲਾਂ ਜੱਗ ਜ਼ਾਹਰ ਨਹੀਂ ਕਰਨੀਆਂ ਚਾਹੀਦੀਆਂ।
ਹਾਂ ਤੇ
ਭਲਵਾਨ ਸਾਰੇ ਦਾ ਦੇ ਦਿੰਦੇ ਆ, ਦੋ ਚਾਰ ਦਾ ਆਪਣੇ ਕੋਲ ਰੱਖਦੇ ਆ।
ਹਾਂ ਹਾਂ
ਸੋ ਇਹ ਗੱਲ ਆ ਵੀ ਸਾਰੀ ਇੰਤਜ਼ਾਮ ਕਰਕੇ ਤੁਰੇ ਹਾਂ।
ਇਹ ਦੋ ਚਾਰ ਭੇਦ ਫਿਰ ਲੁਕੋ ਕੇ ਵੀ ਰੱਖੇ ਹੋਏ ਆ।
ਹਾਂ ਰੱਖੇ ਆ,
ਹਾਂ, ਦੱਸ।
ਤੇ ਉਹ ਹੈਗੇ ਜੀ, ਹੋਰ ਵੀ ਹੈਗੇ ਆ ਫਿਰ।
ਹਾਂ ਹਾਂ, ਉਹ ਦੱਸਣਾ ਹੀ ਨਹੀਂ ਹੈ ਨਾ ਫਿਰ, ਪਰ ਦੱਸਿਓ ਵੀ ਨਾ, ਲੋਕੀ ਚੋਰੀ ਕਰ ਲੈਂਦੇ ਆ ਨਾ ਜੀ, ਹਨਾ?
ਹਾਂ ਬੜੇ ਆ, ਪੁਆਇੰਟ ਬੜੇ ਆ, ਨਹੀਂ ਦੱਸਣੇ। ਹਾਂ ਬਿਲਕੁਲ। ਹਾਂ ਹਾਂ, ਰਾਮ ਨੂੰ ਕਿਉਂ ਮਰਿਆ ਇਹ?
ਇਹ ਭੇਤੀ ਕਹਿੰਦੇ ਲੰਕਾ ਢਾ ਜਾਂਦਾ ਘਰ ਦਾ ਮੁੜ ਕੇ। ਹਾਂ ਹਾਂ ਉਹੀ ਗੱਲ ਹੈ, ਜੇ ਭੇਤ ਨਾ ਦਿੰਦਾ ਤਾਂ ਹੱਲੇ ਤੱਕ ਰਾਵਣ ਵੀ ਜਿੰਦਾ ਹੋਣਾ ਸੀਗਾ।
ਭੇਤੀ ਮਰ ਗਿਆ ਨਾ। ਹਾਂ,
ਤੇ ਇੱਧਰ ਤੇ ਤੇ ਇੱਧਰ
ਹਾਂ, ਘਰ ਕਾ ਭੇਤੀ ਲੰਕਾ ਢਾਏ।
ਹਾਂ
ਆਪਣੀ ਨਿਹੰਗਿਆਂ ਦੀ ਫੌਜ ਵੀ ਆਪਣੇ
ਹਾਂ,
ਹਾਂ।
ਨਾਲ ਰਲੀ ਹੋਈ ਹੈ ਜੀ।
ਤਾਂ ਇਹ ਇਹ ਬਾਪੂ ਜੀ, ਹੁਣ ਕਿਸਾਨ ਇੰਨੇ ਸੂਝਵਾਨ ਕਿਵੇਂ ਹੋ ਗਏ ਜੀ?
ਆ ਸਾਡੇ ਸਿੰਘ ਸੂਰਮੇ ਕਾਹਦੇ ਵਾਸਤੇ ਆ?
ਤੁਹਾਨੂੰ ਇੰਨੀ ਜਾਣਕਾਰੀ ਕਿਵੇਂ ਹੋ ਜਾਂਦੀ ਹੈ ਜੀ?
ਨਹੀਂ, ਸਾਨੂੰ ਬਖਸ਼ਿਸ਼ ਆ।
ਹਾਂ
ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਸਿੱਖ ਮਾਤੀ ਇਹੋ ਜਿਹੀ ਦਿੱਤੀ, ਝੂਠ ਨਾ ਬੋਲੋ, ਚੋਰੀ ਨਾ ਕਰੋ, ਠੱਗੀ ਨਾ ਮਾਰੋ, ਬੇਈਮਾਨੀ ਨਾ ਕਰੋ, ਨੇਕ ਕਮਾਈ ਕਰੋ ਤੇ ਦਸਵੰਧ ਕੱਢੋ ਗੁਰੂ ਘਰ।
ਹਾਂ ਹਾਂ
ਉਹਦੀ ਬਖਸ਼ਿਸ਼ ਆ। ਤੇਰਾਂ ਦਾ ਵਿਆਜ ਖਾਣ ਦੇ, ਤੇਰਾਂ ਰੁਪਈਆਂ ਦਾ ਗੁਰੂ ਨਾਨਕ ਦੇਵ ਦਾ, ਇਹ ਤੇਰਾਂ ਰੁਪਈਆਂ ਦਾ ਵਿਆਜ ਹੀ ਜਿਹੜਾ ਨਾ, ਇਹ ਅਸੀਂ ਛਕਣ ਡਏ ਆ ਇਸ ਵੇਲੇ।
ਹਾਂ। ਉਹ ਨੈ ਬਾਪੂ ਜੀ, ਹਿੰਦੀ ਬੋਲਣ ਵਾਲਾ ਇੱਕ ਮੀਡੀਅਮ ਆ, ਮੀਡੀਆ ਆ, ਜਿਹੜੇ ਚੈਨਲ ਹੁੰਦੇ ਹਮਕੋ ਤੁਮਕੋ ਕਹਿ ਕੇ ਬੋਲਦੇ ਆ, ਉਹ ਤਾਂ ਕਹਿੰਦੇ ਵੀ ਪੰਜਾਬੀਆਂ ਨੇ ਤਾਂ ਉੱਥੇ ਮਾਹੌਲ ਖਰਾਬ ਕੀਤਾ ਹੋਇਆ।
ਹਾਂ हाँ, हमने नहीं किया, जो किया है खट्टर सरकार ने किया है।
ਹਾਂ
जो ये भगवंता है ये बन गया है।
ਹਾਂ
क्यों? हमने सोचा था कि ये बदलेंगे, पर बदलेंगे नहीं, इन्हें साडे को बदल दिया।
ਹਾਂ ਹਾਂ
इन्हें साडे को बदल के साडे का सिर ऊंचा थी ना, नीवा कर दिया है खट्टर सरकार के सामने।
ਹਾਂ
ये मीडिया तुम सारे समझो, जब ये बन रहा था इन्होंने क्यों ना रोका उसको?
ਹਾਂ ਹੂੰ ਹੂੰ
ਸਾਡੇ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਇਖਤਿਆਰੀ ਹੈ ਨਹੀਂ ਕਿ ਸਾਡੇ ਪੰਜਾਬ ਦੇ ਵਿੱਚ ਇੰਨੇ ਆਣ ਕੇ ਬੰਨ ਮਾਰ ਜਾਣ।
ਹੂੰ ਹਾਂ
ਅੱਛਾ, ਪੰਜਾਬ ਦਾ ਮੁੱਖ ਮੰਤਰੀ ਤੇ ਕਹਿ ਰਿਹਾ ਮੈਂ ਕਿਸਾਨਾਂ ਦੀ ਸਪੋਰਟ ਕਰਨ ਡਿਆ।
ਬਿਲਕੁਲ ਕੋਈ ਸਪੋਰਟ ਨਹੀਂ। ਜਦੋਂ ਸਭ ਕੋ ਮੈਂ ਮੂੰਹ ਦਾ, ਮੇਰੇ ਮੁਲਾਜ਼ਮ ਇੱਥੇ ਭਰਾ ਸੁਣਦੇ ਹੋਣਗੇ, ਇਹ ਨਹੀਂ ਸਾਡੇ ਭਰਾ ਉੱਥੇ ਰਾਤ ਨੂੰ ਧੂੰਆਂ ਸੇਕਦੇ ਆ, ਇਹਨਾਂ ਨੇ ਕਿਉਂ ਨਹੀਂ ਉਹ ਉੱਧਰ ਆਣ ਕੇ ਫੋਰਸ ਬੈਠੀ?
ਤੇ ਇਹਨਾਂ ਮੋਰਚਾ ਹੀ ਪੰਜਾਬ 'ਚ ਲਾਇਆ ਹੋਇਆ ਜੀ,
ਇਹ
ਹਾਂ ਹਾਂ
ਇਹਨਾਂ ਪੰਜਾਬ ਦੇ ਵਿੱਚ ਆ ਆ
ਪੰਜਾਬ ਦੇ ਵਿੱਚ ਹੀ ਹੈ ਜਿਹੜਾ ਆਇਆ ਹੋਇਆ
ਹਾਂ
ਹਾਂ,
ਬੈਰੀਅਲ, ਇਹ ਹਰਿਆਣਾ ਦੇ ਅੰਦਰ ਨਹੀਂ ਹੈਗਾ, ਇਹ ਪੰਜਾਬ 'ਚ ਲਾਇਆ ਹੋਇਆ।
ਹਾਂ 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 ਹਾਂ।
ਉਹ ਕਿਉਂ ਲਾਇਆ ਨਾ? ਉਹ ਸੀਐਮ ਨੂੰ ਨਹੀਂ ਪਤਾ।
ਆਪਣੇ ਹਰਿਆਣੇ 'ਚ ਲਾਉਂਦੇ, ਆਪਣੇ ਹਰਿਆਣੇ 'ਚ ਲਾਉਂਦੇ ਮੋਰਚਾ ਚੱਲਣਾ ਸੀਗਾ।
ਉਹ ਜਦੋਂ ਬਜ਼ੁਰਗੋ ਜਦੋਂ ਬਜ਼ੁਰਗੋ ਤੁਹਾਡੇ ਏਰੀਏ 'ਚ ਆ ਕੇ ਅਥਰੂ ਗੈਸ ਦੇ ਗੋਲੇ ਸਿੱਟਣੇ, ਤੁਹਾਡੇ ਨੌਜਵਾਨਾਂ ਨੂੰ ਜ਼ਖਮੀ ਕਰਨਾ, ਫਿਰ ਤੁਹਾਡੇ ਦਿਲ ਦੇ ਵਿੱਚ ਕਿਹੋ ਜਿਹੇ ਖਿਆਲ ਹੁੰਦੇ?
ਹਾਂ,
ਸਾਡੇ ਪੰਜਾਬ 'ਚ ਕੀ ਹੋਇਆ?
ਬਹੁਤ ਜ਼ਿਆਦਾ ਬਹੁਤੇ ਡੂੰਘੇ ਉਹਨਾਂ ਨੂੰ ਨੇ ਸਾਡੇ ਆ ਹਿਰਦੇ 'ਚ ਵੱਜੇ ਪੂਰਾ ਪੂਰਾ।
ਹਾਂ, ਦੁੱਖ ਲੱਗਦਾ ਉਦੋਂ? ਹੂੰ
ਪਰ ਇਹਨਾਂ ਨੂੰ ਨਹੀਂ ਆਉਂਦਾ ਜਿਹੜਾ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਤਨਖਾਹਾਂ ਲੈਂਦੇ ਨੇ।
ਹਾਂ
ਮੂੰਹ ਤੇ ਗੱਲ ਉਦਣ ਜਿੰਨਾ ਰਾਤ ਨੂੰ ਢਾਈ ਵਜੇ ਇੱਥੇ ਚੜਿਆ ਨਾ ਰਡਾਰ, ਸਾਡੇ ਮੁੰਡੇ ਉੱਥੇ ਧੂੰਆਂ ਸੇਕਣ ਡਏ ਸੀ, ਔਰ ਸਾਡੀ ਪੰਜਵੀਂ ਛੇਵੀਂ ਟਰਾਲੀ ਆ ਉੱਥੋਂ।
ਹਾਂ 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 ਹਾਂ
ਉਧਰੋਂ ਤੁਹਾਡੇ ਵਰਗੇ ਪੱਤਰਕਾਰ ਸੀ ਤੇ ਉਹ ਮੁੰਡੇ ਸੀ ਥੋੜੇ, ਉਹ ਗਿਣਤੀ ਆ ਗਈ ਜ਼ਿਆਦਾ।
ਹਾਂ
ਉਹ ਪੱਤਰਕਾਰਾਂ ਨੂੰ ਆਖਿਆ ਵੀ ਸਾਡੇ ਮੁੰਡਿਆਂ ਨੂੰ, ਉਹ ਪੱਤਰਕਾਰ ਆਏ, ਉਹਨਾਂ ਨੇ ਸਾਨੂੰ ਠਾਇਆ ਮੁੰਡਿਆਂ ਨੂੰ, ਮੁੰਡੇ ਭੱਜ ਗਏ ਉਸੇ ਵੇਲੇ।
ਹਾਂ
ਉਹ ਮੁੜ ਕੇ ਜਦੋਂ ਗਏ ਫਿਰ ਉਹ ਵਾਪਸ ਭੱਜੇ ਆ।
ਹਾਂ
ਪਰ ਅਸੀਂ ਫਿਰ ਵੀ ਉਹਨਾਂ ਨੂੰ ਆਖਿਆ ਵੀ ਉਹਨਾਂ ਕੋਲ ਹਥਿਆਰ ਜੇ, ਸਾਡਾ ਡੰਡਾ ਝੰਡਾ ਜੇ, ਬਚ ਜਾਓ, ਗਾਂਹ ਨਾ ਜਾਇਓ।
ਹਾਂ
ਅਜੇ ਤੁਸੀਂ ਹਿਸਾਬ ਤੁਸੀਂ ਰੋਜ਼ ਜਾਂਦੇ ਜੇ ਮੀਡੀਆ ਵਾਲੇ, ਸਾਡੇ ਅੱਧਾ ਕਿੱਲਾ ਫਰਕਿਆ, ਸਾਡੇ ਮੁੰਡਿਆਂ ਕੋਲ ਇੱਟੇ ਵੱਜੇ ਆ ਨਾ, ਉਹ ਵੀ ਸਾਡੀ ਹੱਦ 'ਚ ਵੱਜੇ ਆ।
ਜੀ। ਹਾਂ
ਐਡੇ ਐਡੇ ਉੱਥੋਂ ਅਸੀਂ ਸਭ ਰੱਖਿਆ ਪ੍ਰੂਫ, ਐਡੇ ਐਡੇ ਗੋਲੀ ਚੁਣ ਕੇ ਲਿਆਂਦੇ ਆ।
ਹਾਂ ਹਾਂ
ਉਹ ਪੱਕੀ ਗੋਲੀ ਨਾ ਨਾ ਚਲਾਉਣ ਤੇ ਇਹਨਾਂ ਦੇ ਅਸੀਂ ਪੇਸ਼ ਨਹੀਂ ਜਾਣ ਦਿੰਦੇ।
ਸੁੱਟ ਲਏ ਨੇ ਦੋ ਹਜ਼ਾਰ ਦੇਣੇ ਇਹਨਾਂ ਨੇ ਉਹ ਅਥਰੂ ਗਏ, ਉਹਦਾ ਹੀ ਸਾਧਨ ਕਰ ਲਿਆ।
ਗੋਲੇ ਗੋਲੇ ਸੁੱਟੇ ਹਾਂ।
ਇਹਨਾਂ ਪਤਾ ਲੱਗ ਗਿਆ ਵੀ ਹੁਣ ਕੀ ਕਰਾਂਗੇ।
ਆ ਬੋਰੀਆਂ ਪਾਪਾ, ਤੁਸੀਂ ਤਾਂ ਫਾਰਮੂਲੇ ਬੜੇ ਲਾਤੇ ਜੀ।
ਨਹੀਂ ਨਹੀਂ, ਉਹਦਾ ਹੀ ਪਤੰਗ ਨਾਲ ਸੁੱਟਿਆ
ਆ ਹੈ ਉਹ
ਹਾਂ ਹਾਂ
ਉਹਨਾਂ ਦਾ ਇੱਕ
ਜਦੋਂ ਪਤੰਗ ਨਾ ਵਰਲਡ ਦੇ ਵਿੱਚ ਪਤਾ ਲੱਗ ਗਿਆ, ਉਹ ਜੱਟਾਂ ਨੇ ਪੰਜਾਹ ਰੁਪਈਆ ਪਤੰਗ ਨਾ ਉਹਨਾਂ ਦਾ ਆ,
ਪੰਜਾਂ ਲੱਖਾਂ ਦਾ ਸੱਟ ਲਿਆ ਥੱਲੇ।
ਹਾਂ,
ਉਹਨਾਂ ਨੂੰ ਸ਼ਰਮ ਨਾ ਆਈ ਉਹਨਾਂ ਨੂੰ। ਉਦੋਂ ਹੁਣ ਕਿਉਂ ਨਹੀਂ ਚੜਾਉਂਦੇ?
ਡਰ ਗਏ ਫਿਰ।
ਹਾਂ,
ਉਹ ਅਕਾਲ ਪੁਰਖ ਡਰਾਉਣਾ ਅਸੀਂ ਕੌਣ ਆ?
ਹਾਂ
ਉਹ ਅਕਾਲ ਪੁਰਖ ਦਾ ਪੈਰਾ ਇੱਥੇ ਜੱਟਾਂ ਦਾ, ਇਹ ਧਰਤੀ ਮਾਂ ਉਹ ਅਕਾਲ ਪੁਰਖ ਆ, ਹੋਰ ਇੱਥੇ ਕੁਛ ਨਹੀਂ।
ਹਾਂ ਹਾਂ। ਪੰਜਾਬੀ, ਇਹ ਪੰਜਾਬੀ ਤਾਂ ਫਿਰ ਤਕਨੀਕਾਂ ਇਹਨਾਂ ਦੀਆਂ ਅਨੋਖੀਆਂ ਹੁੰਦੀਆਂ, ਕਹਿੰਦੇ ਡਰੋਨ ਸਿੱਟਣ ਵਾਲੀ ਵੀ ਤਕਨੀਕ ਲੱਭ ਹੀ ਲਈ ਪੰਜਾਬੀਆਂ ਨੇ।
ਆਹੋ ਹਾਂ,
ਹਾਂ ਹਾਂ
ਵੈਦਾ ਹੀ ਫਿਰ ਪਾਰ ਆਉਣ ਦੀ ਵੀ ਲੱਭ ਲਾਂਗੇ।
ਇਹ
ਇਹ ਤਾਂ ਬਾਈ ਜੀ ਹੈਲੀਕਾਪਟਰ ਸੁੱਟਣ ਵਾਲੀ ਕੌਮ ਆ।
ਹਾਂਜੀ।
ਹਾਂ ਹਾਂ
ਇਹ ਤਾਂ ਹੈਲੀਕਾਪਟਰ ਸੁੱਟਣ ਵਾਲੀ ਕੌਮ ਹੈ ਤੇ ਇਹਨਾਂ ਦਾ ਡਰੋਨ ਹੀ ਨਿੱਕਾ ਜਿਹਾ, ਇਹ ਤੇ ਚਿੜੀ ਹੀ ਇਹਨਾਂ ਦੀ।
ਇਹ ਕੁਝ ਵੀ ਨਹੀਂ। ਹਾਂ
ਹਾਂ,
ਆਪਾਂ ਤੇ ਬਾਬਾ ਜੀ ਹੈਲੀਕਾਪਟਰ ਸੁੱਟੇ ਇਹਨਾਂ ਦੇ ਸੰਮਾਂ ਦੇ ਵਿੱਚ।
ਇਹ ਪੰਜਾਬੀਆਂ 'ਚ ਇੰਨਾ ਜਜ਼ਬਾ ਕਿਉਂ ਹੁੰਦਾ ਹੈ ਜੀ, ਇੰਨੀ ਬਹਾਦਰੀ ਕਿਉਂ ਹੈ ਜੀ?
ਇਹ ਬਾਬਾ ਜੀ ਮਹਾਰਾਜ ਵੱਲੋਂ ਹੀ ਆ, ਇਹ ਇਹ ਸਾਡੇ ਖੂਨ 'ਚ ਹੀ ਲਿਖਿਆ ਵਾ।
ਹਾਂ ਹਾਂ, ਬਿਲਕੁਲ ਸਹੀ ਗੱਲ,
ਹਾਂ
ਹਾਂਜੀ, ਜਿਹੜਾ ਸਿੱਖ ਆ ਨਾ ਉਹ ਧੁਰ ਤੋਂ ਆਇਆ ਵਾ।
ਹਾਂ, ਇਹ ਬਿਪਤਾ 'ਚ ਹੋਣ ਦੇ ਬਾਵਜੂਦ ਵੀ ਫਿਰ ਵੀ ਕਹਿੰਦੇ ਅਸੀਂ ਚੜ੍ਹਦੀ ਕਲਾ 'ਚ ਆ ਜੀ।
ਮਹਾਰਾਜ ਨੇ ਸਾਨੂੰ ਚੜ੍ਹਦੀ ਕਲਾ 'ਚ ਹੀ ਰੱਖਿਆ, ਜਦੋਂ ਹਰ ਵਕਤ ਹੀ ਸਾਨੂੰ ਚੜ੍ਹਦੀ ਕਲਾ 'ਚ ਰੱਖਿਆ ਵਾ,
ਤੇ ਹੁਣ ਦੇਖੋ ਇਹ ਕਿੰਨਾ ਲੰਗਰ
ਹਾਂ
ਦਿਨ
ਚੱਲ ਰਿਹਾ, ਕਿੰਨਾ ਹੋ
ਹਾਂ ਹਾਂ
ਹੋਵੇ ਰਾਤ ਹੋਵੇ।
ਰਿਹਾ ਜੀ ਹੈਂ।
ਹਾਂ,
ਇੱਕ ਗੱਲ ਆ ਵੀ ਜਦੋਂ ਸਾਡੇ ਫੌਜੀ ਸ਼ਹੀਦ ਵੀਰ ਹੁੰਦੇ ਆ, ਸ਼ਹੀਦ ਬਾਰਡਰਾਂ ਤੇ ਜਦੋਂ ਪਹਿਰਾ ਦਿੰਦੇ ਆ, ਉਹ ਜੰਗਾਂ ਜਿੱਤਦੇ ਆ, ਉਦੋਂ ਉਹ ਕੇਸਰੀ ਝੰਡੇ ਲਾ ਲੈਂਦੇ ਤੇ ਉਦੋਂ ਕਹਿ ਦਿੰਦੇ ਵੀ ਸਿੱਖ ਬੜੇ ਵਧੀਆ ਵਾ, ਬਹੁਤ ਵਧੀਆ, ਬਹਾਦਰਾਂ ਦੀ ਕੌਮ।
ਬਹਾਦਰਾਂ ਦੀ ਕੌਮ ਕਿਹਾ ਜਾਂਦਾ ਤਾਂ।
ਤੇ ਜਦੋਂ ਸਿੱਖ ਆਪਣਾ ਹੱਕ ਮੰਗਣ ਵਾਸਤੇ ਇਹਨਾਂ ਬਾਰਡਰਾਂ ਤੇ ਆਉਂਦੇ ਆ, ਦੇਸ਼ ਦੇ ਬਾਰਡਰਾਂ ਤੇ ਆਉਂਦੇ ਆ, ਆਪਣੇ ਬਾਰਡਰਾਂ ਤੇ ਆਉਂਦੇ ਆ, ਉਦੋਂ ਕਹਿ ਦਿੰਦੇ ਵੀ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ ਜੀ।
ਹਾਂ ਹਾਂ
ਵੈਰੀ
ਹਾਂ, ਦੋਹਰੇ ਮਾਪਦੰਡ ਆ ਕਹਿ ਸਕਦੇ।
ਹਾਂਜੀ ਹਾਂਜੀ, ਇਹ ਬਹੁਤ ਹੀ ਦੁਖਦਾਇਕ ਹੈ ਵੀ ਜਿਹੜੇ ਖੱਟਰ ਸਰਕਾਰ ਤੇ ਮੋਦੀ ਸਰਕਾਰ ਰਲ ਕੇ ਕਰਨ ਡਈ ਆ।
ਹਾਂ ਹਾਂ
ਕਾਨੂੰਨ ਤੇ ਸਿਰਫ ਸਾਡੇ ਇਹੋ ਹੀ ਆ ਵੀ ਸਾਨੂੰ ਐਮ ਐਸ ਪੀ ਮਿਲੇ। ਹੁਣ ਬਾਈ ਜੀ ਆਪਾਂ ਮਟਰ ਲਾਈਦੇ ਆ ਤੇ ਮਟਰ ਸਾਡੇ ਵਿਕਦੇ ਛੇ ਰੁਪਈਏ, ਤੇ ਜਦੋਂ ਕੱਲ ਨੂੰ ਮੰਡੀ 'ਚ ਲੈਣ ਜਾਈਦਾ ਵਾ, ਉਹ ਮਟਰ ਸਾਨੂੰ ਚਾਲੀ ਰੁਪਈਏ ਕਿਲੋ ਵਿਕਦੇ ਆ।
ਹਾਂ ਹਾਂ ਹਾਂ,
ਸਾਨੂੰ ਤਾਂ ਲੇਬਰ ਵੀ ਨਹੀਂ ਪੂਰੀ ਪੈਂਦੀ ਜੀ।
ਸਾਨੂੰ ਬਾਈ ਜੀ ਮੈਂ ਦੋ ਕਿੱਲੇ ਮਟਰਾਂ ਦੇ ਲਾਏ ਤੇ ਵੀਹ ਹਜ਼ਾਰ ਰੁਪਈਆ ਮੈਂ ਆਪਣੇ ਕੋਲੋਂ ਲੇਬਰ ਦਿੱਤੀ ਆ।
ਘਾਟਾ ਹੀ ਪੈ ਗਿਆ।
ਘਾਟਾ ਵੀਹ ਹਜ਼ਾਰ ਆਪਣੇ ਕੋਲੋਂ ਪੈ ਗਿਆ ਤੇ
ਲੇਬਰ ਲੇਬਰ ਵੀ ਨਹੀਂ ਪੂਰੀ, ਵਾਰਦਾਨਾ ਨਹੀਂ ਪੂਰਾ ਹੋ ਰਿਹਾ ਜੀ ਸਾਨੂੰ
ਹਾਂ
ਕਣਕ ਫੇਰ ਆਪਣੀ ਪਛੇਤੀ ਹੋ ਗਈ। ਉਹ ਮੀਂਹ ਬਹੁਤ ਪੈਣ ਡੇ ਆ, ਕੀ ਪਤਾ ਨਿਕਲਣੀ ਤੇ ਨਹੀਂ ਨਿਕਲਣੀ।
ਹਾਂ
ਇਹ ਸਾਡਾ ਕੱਲਿਆਂ ਕਿਸਾਨਾਂ ਦਾ ਨਹੀਂ, ਇਹ ਮਜ਼ਦੂਰਾਂ ਨੂੰ ਵੀ ਨਾਲ ਰਲ ਕੇ ਚੱਲਣਾ ਪੈਣਾ ਵਾ।
ਸਾਰਿਆਂ ਦਾ ਹੀ।
ਹਾਂ
ਕਿਉਂਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਬਣਦੀ ਆ, ਭੱਤਾ ਬਣਦਾ ਨਾ ਢਾਈ ਸੌ ਬਣਦਾ ਮਹੀਨੇ ਦਾ, ਉਹ ਸਾਢੇ ਸੱਤ ਸੌ ਰੁਪਈਆ ਹੋ ਜਾਣਾ ਵਾ ਜੇ ਮਜ਼ਦੂਰ ਵੀ ਨਾਲ ਖੜੇ ਆਣ ਕੇ ਤੇ।
ਹਾਂ ਹਾਂ, ਤਾਂ ਬਿਲਕੁਲ ਇੱਧਰ ਆਪਾਂ ਬਾਪੂ ਜੀ ਹੁਣਾਂ ਨਾਲ ਗੱਲ ਕਰਦੇ ਆਂ।
ਹਾਂਜੀ ਬਾਬਾ।
ਬਾਪੂ ਜੀ, ਉਧਰ ਜੇ ਹੁਣ ਆਪਾਂ ਉਧਰ ਫੌਜ ਦੀ ਗੱਲ ਕਰ ਲਈਏ, ਉਹਨਾਂ ਕੋਲ ਤਾਂ ਹੈਲਮਟ ਪਾਏ ਹੋਏ ਸਿਰਾਂ ਤੇ, ਜੇ ਹੁਣ ਤੁਹਾਨੂੰ ਅੱਗੇ ਜਾਣ ਦਾ ਮੌਕਾ ਮਿਲ ਗਿਆ, ਮੁਕਾਬਲਾ ਕਿਵੇਂ ਕਰੋਗੇ?
ਹਾਂ। ਸਿਰਫ ਆਪਾਂ ਬੱਚਿਆਂ ਨੇ ਇਹੋ ਹਦਾਇਤ ਕੀਤੀ ਆ ਵੀ ਸਭ ਤੋਂ ਪਹਿਲੋਂ ਆਪਣੀ ਸੇਫਟੀ ਚਾਹੀਦੀ ਹੈ ਐਸ ਇਹਦੇ ਉੱਪਰ, ਬਾਕੀ ਜਿਸਮ ਦੇ ਸਿੱਖ ਨੂੰ ਕੋਈ ਗੋਲੀ ਲੱਗੇ ਨਾ ਕੋਈ ਨੁਕਸਾਨ ਨਹੀਂ ਕਰਦੀ।
ਹਾਂ ਹਾਂ
ਸਿਰਫ ਤੋਂ ਸਾਨੂੰ ਆਪਣੀ ਖੋਪੜੀ ਇਹ ਬਚਾਉਣੀ ਚਾਹੀਦੀ, ਪਗੜੀ ਤੇ ਇੱਕ ਜਾਂ ਉਹ ਤੁਹਾਡੀ ਗੱਲ ਸਾਡੇ ਮੋਨੇ ਸਿੱਖ ਆ, ਉਹਨਾਂ ਨੂੰ ਉਹ ਹੈਲਮਟ ਵੀ ਜ਼ਰੂਰੀ ਆ, ਪਰ ਨੌਜਵਾਨ ਪੀੜ੍ਹੀ ਅੱਜ ਤੱਕ ਮੰਨਦੀ ਨਹੀਂ ਜੀ।
ਹਾਂ ਹਾਂ ਹੂੰ ਹੂੰ
ਉਹ ਉਸ ਤਰ੍ਹਾਂ ਹੀ ਬੰਨ ਕੇ ਚਲੇ ਜਾਂਦੇ ਆ। ਹੁਣ ਜਿਵੇਂ ਇਹ ਭਾ ਆ, ਉਹ ਭਾ ਆ, ਇਹ ਹਿਫਾਜ਼ਤ ਵਾਸਤੇ ਆ।
ਹੂੰ
ਹੈਲਮਟ ਪਾਉਣਾ ਕੋਈ ਮਾੜੀ ਚੀਜ਼ ਨਹੀਂ।
ਹੂੰ
ਸਾਨੂੰ ਗੁਰੂਆਂ ਪੀਰਾਂ ਨੇ ਭੇਸ ਬਦਲ ਕੇ ਵੀ ਬੜੇ ਕੰਮ ਵੇਖੇ। ਬਾਬਾ ਬਿਧੀ ਚੰਦ ਨੇ ਇਹੋ ਜਿਹੇ ਕਰਤ ਆਏ, ਜਦੋਂ ਉਹਨਾਂ ਨੇ ਭੱਠੀ ਬਹਿ ਕੇ ਬਿਧੀ ਪੱਟੀ ਚੋਂ ਦੁਸਾਲੇ ਲੈ ਗਏ ਸੀ, ਕਿੰਨਾ ਕਸ਼ਟ ਉਹਨਾਂ ਭੋਗਿਆ।
ਹੂੰ
ਸਿਰਫ ਉਹਨਾਂ ਨੂੰ ਉਹਨੂੰ ਭੱਠੀ ਵਾਲੇ ਨੂੰ ਆਖੀ ਅੱਗ ਨਾ ਬੁੱਝਣ ਦੇਈਂ।
ਹੂੰ
ਤੇ ਜਦੋਂ ਲੰਘਣ ਲੱਗੇ ਸੀ ਤੇ ਉਹਨੇ ਲਲਕਾਰਾ ਮਾਰਿਆ, ਜਿਹੜੇ ਬਿਧੀ ਸਿੰਘ ਨਹੀਂ ਜੇ, ਮੈਂ ਬਿਧੀ ਸਿੰਘ ਭਾਈ ਜੇ, ਮਾਈ ਨਹੀਂ ਜੇ, ਮੈਂ ਬਿਧੀ ਸਿੰਘ ਭਾਈ ਆ।
ਹੂੰ
ਮਾਈ ਬਣ ਕੇ ਨਿਕਲਿਆ ਜਦੋਂ ਉਹਨਾਂ ਸਾਹਮਣੇ, ਉਹਨੇ ਆ ਕਿੱਧਰ ਚੱਲੀ ਆ ਮਾਈਏ? ਆਂਦੀ ਰਾਤੀ ਲਿਆ ਜਲਾਬ ਪੇਟ ਮੇ ਗੜਬੜ ਲਾਈ ਹੈ, ਰਾਤੀ ਲਿਆ ਜਲਾਬ ਪੇਟ ਮੇ ਗੜਬੜ ਲਾਈ, ਮੈਨੂੰ ਟੱਟੀ ਆਈ, ਮੈਨੂੰ ਬਾਹਰ। ਉਹ ਆਂਦਾ ਮਾਈ ਨੂੰ ਪਰਾਂ ਦਫਾ ਕਰੋ, ਇਹਨੂੰ ਬਾਹਰ ਕੱਢੋ। ਮਾਈ ਪਰਾਂ ਜਾ ਕੇ ਬਈ ਇੱਥੇ ਸਾਡੀ ਡਿਊਟੀ ਆ।
ਹਾਂ
ਉਹ ਚਾਰ ਕੁ ਕਦਮਾਂ ਪਰਾਂ ਜਾ ਕੇ ਆਂਦਾ ਮੈਂ ਮਾਈ ਨਹੀਂ ਜੇ, ਬਿਧੀ ਸਿੰਘ ਭਾਈ ਆ।
ਹਾਂ
ਹੈਂ, ਉਹ ਗੱਲਾਂ ਨੇ। ਇਹ ਜਜ਼ਬਾ ਬੜਾ ਇਹਨਾਂ ਚੋਂ, ਸਿਰਫ ਉੱਥੇ ਦੀਆਂ ਸ਼ਕਤੀਆਂ ਉਹਦੀਆਂ ਭਗਤੀਆਂ ਨੇ।
ਹਾਂ।
ਦੂਜੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ।